ਹੈਰੀ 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 ਹੈਰੀ, ਮੈਨੂੰ ਲੱਗਦਾ ਵੀ ਹੁਣ।
ਹਾਰਾਪੁਰੀਆ। ਸਿਰਾ ਸਿਰਾ ਸਿਰਾ। ਤੇ ਸੋਹੀ ਦਾ, ਮਿੱਠੂ ਬਰਾੜ ਚੰਦਾ ਵਾਲੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਹ ਰੇਡ ਕਹਿੰਦੇ ਇੱਕ ਹਜ਼ਾਰ ਦੀ ਪੈ ਰਹੀ ਹੈ, ਜੇ ਜੱਫਾ ਲੱਗ ਗਿਆ ਜਾਫੀਆਂ ਨੂੰ ਮਾਨ ਸਨਮਾਨ ਦਿੱਤਾ ਜਾਵੇਗਾ। ਸ਼ਰਨੇ ਦੇ ਜੱਫੇ ਦਾ ਗਿਆਰਾਂ ਸੌ, ਗਿਆਰਾਂ ਸੌ। ਆਹ ਦੀਪਾ ਲੀਲਾਂ ਵਾਲਾ ਕਹਿੰਦੇ ਕਹਿਰ ਕਰ ਗਿਆ।
ਲੀਲਾ ਵਾਲਾ ਕਹਿੰਦੇ ਸਿਰਾ ਲਾਈ ਆਉਂਦਾ, ਦੋ ਜਫੇ ਲਗਾਤਾਰ ਲਾਦੇ ਆ। ਇੱਕ ਵਾਰੀ ਦੀਪੇ ਲਈ ਤਾੜੀਆਂ ਮਾਰਿਓ ਜ਼ੋਰਦਾਰ। ਉਧਰ ਅਰਸ਼ ਖੋਸਾ ਕੈਨੇਡਾ ਆਉਂਦਾ, ਸਾਹਮਣੇ ਕਹਿੰਦੇ ਦੀਪ ਦਬੁਰਜੀ ਵਾਲਾ ਫੇਰ ਆ ਗਿਆ। ਗਿੱਲਾਂ ਦਾ ਮੇਲਾ ਚੱਲਦਾ, ਟੌਪ ਦੀਆਂ ਟੀਮਾਂ ਖੇਡ ਰਹੀਆਂ। ਆਓ ਦੇਖ, ਇੱਕ ਪਾਸੇ ਸ਼ਰਨਾ ਖੜਾ, ਇਹਦਾ ਡੱਗੋ ਰਮਾਣਾ ਪਿੰਡ, ਦੂਜੇ ਦਾ ਦਬੁਰਜੀ ਪਿੰਡ। ਆ ਦੋ ਵੱਡੇ ਮੱਲਾਂ ਦੇ ਦਰਮਿਆਨ ਕਬੱਡੀ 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 ਕਬੱਡੀ।
ਏ ਆ ਜਾਂਦਾ ਦਬੁਰਜੀ ਵਾਲਾ ਬਾਹਰ ਦੀ, ਆ ਸਿੱਟਿਆ ਗੇਟੋਂ ਬਾਹਰ ਦੀ।
ਆਓ
ਮਨਪ੍ਰੀਤ ਕੈਨੇਡਾ ਤੇ ਗੁਰਪ੍ਰੀਤ ਕੈਨੇਡਾ ਆ ਗਿਆਰਾਂ ਸੌ ਰੁਪਇਆ ਡੱਗਰ ਵਾਲੇ ਸ਼ਰਨੇ ਲਈ ਪੁੱਜਦਾ ਕਰ ਦਿੱਤਾ ਹੈ। ਰਣਜੀਤ ਕੈਨੇਡਾ ਤੇ ਬਲਜੀਤ ਗਿੱਲ।
ਉਧਰ ਡੱਗੋ ਵਾਲੇ ਸ਼ਰਨੇ ਦੇ ਜੱਫੇ ਦੇ।
ਜੋ ਹਰਜੀਤ ਸੀ ਉਹ ਹਰਜੀਤ ਹੀ ਸੀ, ਜੋ ਹਰਜੀਤ ਸੀ ਉਹ ਹਰਜੀਤ ਹੀ ਸੀ। ਆਓ ਸਾਹਮਣੇ ਐਨ ਵੱਡੇ ਮੱਲ ਨੇ ਖੇਡ ਕਬੱਡੀ ਦੇ। ਅੱਜ ਗਿੱਲਾਂ ਦਾ ਮੇਲਾ ਬਿਨ ਵਿਘਨ ਸੰਪੂਰਨ ਹੋ ਗਿਆ ਹੈ।
ਲੈ ਵੀ ਬੂਟੇ ਬੂਟੇ ਵੀਰੇ ਮਾਫੀ ਚਾਹੁੰਦੇ, ਇੰਦਰਜੀਤ ਲੰਗਿਆਣਾ ਦੱਸੀ ਬਾਈ ਕਰਾ ਛੇਤੀ ਛੇਤੀ ਦੱਸ ਦੇ, ਮੈਚ ਮੁੱਕ ਜਾਣਾ। ਕਰਨਾ ਲੰਗਿਆਣਾ ਲਵੀ ਚੜਕ, ਉਹ ਕਹਿੰਦੇ ਵੀ ਸ਼ਰਨੇ ਦਾ ਹਰ ਜਫਾ ਪੰਦਰਾਂ ਸੌ ਦਾ। ਲਓ ਤਕੜਾ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ ਹੈ। ਅਗਲੀ ਰੇਡ ਕਹਿੰਦੇ ਸਿੰਮੂ ਕੰਗ ਕੱਲੇ ਵਾਲਾ ਹੈ ਕਿ ਕਰੀਏ ਨਾ ਗੁੱਸਾ ਐਵੇਂ ਨਿੱਕੀ ਮੋਟੀ ਗੱਲ ਦਾ, ਚੰਗਾ ਮਾੜਾ ਸਮਾਂ ਯਾਰੋ ਸਦਾ ਰਹਿੰਦਾ ਚੱਲਦਾ, ਐਵੇਂ ਕਿਸੇ ਪਿੱਛੇ ਲੱਗ ਪੱਕਾ ਯਾਰ ਨਹੀਂ ਉਹ ਛੱਡੀਦਾ, ਬੁੱਢੀ ਉਮਰ ਚ ਮਾਪਿਆਂ ਨੂੰ ਘਰੋਂ ਨਹੀਂ ਉਹ ਕੱਢੀਦਾ। ਪੈਂਦੀ ਹੋਈ ਰੇਡ ਲਓ ਇੰਦਰ ਤੇ ਸਿੰਮੂ ਦੇ ਦਰਮਿਆਨ ਟੱਕਰ ਸਿਰੇ ਦੀ ਹੈ। ਆਹ ਨੰਬਰ ਤਾੜੀਆਂ ਵਾਲਾ ਏ, ਆਓ ਚੱਕ।
ਆ ਚੱਕਾ ਇੰਦਰ। ਇੱਕ ਮਿੰਟ ਬਿੱਲੇ ਪਲੀਜ਼ ਰੋਕੀ, ਗੁਰਪ੍ਰੀਤ ਰੁਕੀ ਯਾਰ ਵੀਰਾ, ਮੇਰੀ ਬੇਨਤੀ ਜਿਹੜੀ ਦੂਜੀ ਟੀਮ ਦੇ ਪਲੇਅਰ ਆਏ ਆ ਨਾ।
ਹੁਣੀ ਅਮਰੀਕ ਹੁਣੀ ਤੇ ਜੱਸੇ ਹੁਣੀ ਪੁੱਜੇ ਆ, ਉਹਨਾਂ ਦੇ ਵੱਲੋਂ ਸਦਾ ਲੈ ਵੀ ਕਾਲਿਆ ਖਿੱਚਲਾ ਤਿਆਰੀ, ਮੁਕਾਬਲਾ ਚੋਟੀ ਦਾ। ਤਾਂ ਉਹ ਕਹਿੰਦੇ ਹਰਮਨ ਨੇ ਕਬੱਡੀ ਪਾ ਦਿੱਤੀ ਹੈ, ਚਾਰ ਜਾਫੀ ਮਾਰਦੇ ਪੱਟਾਂ ਤੇ ਥਾਪੀਆਂ। ਇੱਕ ਪਾਸੇ ਲੀਲਾ ਮੇਘ ਸਿੰਘ ਦਾ ਦੀਪਾ ਹੈ ਤੇ ਗੁਰਮਾਣੇ ਵਾਲਾ ਸ਼ਰਨ ਹੈ। ਕਹਿੰਦੇ ਮਾਲਵੇ ਦੀ ਕਬੱਡੀ ਦਾ ਟੌਪ ਦਾ ਮੱਲ ਹੈ, ਪਿਛਲੇ ਪੰਦਰਾਂ ਸਾਲਾਂ ਤੋਂ ਇਹਨਾਂ ਮੈਦਾਨਾਂ ਦੇ ਵਿੱਚ ਤੂਤੀ ਬੋਲਦੀ ਆ ਰਹੀ ਹੈ। ਨਾਲ ਲੱਖਾਂ ਮਾੜੀ ਵਾਲਾ ਪੈਂਦੀ ਰੇਡ ਤੇ ਹੁਣ ਦੇਖਦਾ ਵੀ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ। ਮੈਚ ਕਹਿੰਦੇ ਦੂਜਾ ਸੈਮੀ। ਲਓ ਇੱਕ ਪਾਸੇ ਕੌਂਕੇ ਵਾਲਾ ਪਰ ਫਰੀਦਕੋਟੀ ਹੈ, ਇਹਦਾ ਅੜਬ ਸੁਭਾਅ ਮਾਰੇ ਪੁੱਠੇ ਸਿੱਧੇ ਦਾ ਕੰਮ ਇਹਦਾ ਹੈ ਰੇਡਰਾਂ ਨੂੰ ਪੁੱਠੇ ਕਰਨਾ। ਖੇਡੇ ਟੌਪ ਦੀ ਕਬੱਡੀ ਡੱਗੋ ਵਾਲਾ ਸ਼ਰਨਾ, ਖੇਡੇ ਟੌਪ ਦੀ ਕਬੱਡੀ ਡੱਗੋ ਵਾਲਾ ਸ਼ਰਨਾ। ਸਮਾਜ ਸਰਵਿਸ ਦਫ਼ਤਰ ਹੈ, ਜਿਨ੍ਹਾਂ ਨੇ ਘਰ ਪਾਉਣੇ ਆ, ਜਿਨ੍ਹਾਂ ਨੇ ਕੋਠੀਆਂ ਬਣਾਉਣੀਆਂ, ਉਹ ਸਾਡੇ ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਬਰਾੜ ਆਰਕੀਟੈਕਟ ਜਸਵੰਤ ਡੇਮਰੂ ਹੁਣੀ ਇਸ ਇਲਾਕੇ ਦੀ ਨਾਮਵਰ ਸੰਸਥਾ ਹੈ। ਆਓ ਸਾਹਮਣੇ ਪਈ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕੌਣ? ਕਬੱਡੀ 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 ਕਬੱਡੀ। ਆਓ ਮੁੰਡਾ ਲੁਧਿਆਣੀ ਹੈ, ਲੀਲਾਂ ਵਾਲਾ ਦੀਪਾ ਲਾ ਤਕੜਾ ਜਫਾ ਬੱਲੇ ਬੱਲੇ ਕਰਾ ਗਿਆ ਹੈ। ਐਨ ਸਿਰੇ ਦਾ ਮੁਕਾਬਲਾ ਚੱਲਦਾ ਹੈ।
ਜਿੰਦਰ ਵਿਰਕ ਦਾ ਵੱਡੇ ਪੱਧਰ ਤੇ ਰਿੰਕੂ ਸਮਰੇ ਹੋਰਾਂ ਦਾ। ਉਧਰਲੇ ਬੰਨੇ ਸੁਰ ਸਿੰਘੀਆ ਤਾਬਾ, ਦੁਨੀਆ ਦਾ ਟੌਪਰ ਖਿਡਾਰੀ, ਲੰਮੀ ਰੇਸ ਦਾ ਘੋੜਾ, ਮੇਹਰ ਸਿੰਘ ਪਹਿਲਵਾਨ ਦੇ ਚੇਲੇ ਦਾ ਸਨਮਾਨ। ਸੁਰ ਸਿੰਘੀਆ ਤਾਬਾ, ਪ੍ਰਤਾਪ ਭਲਵਾਨ, ਬਾਜੂ ਬੈਂਕਿਆਂ ਦਾ ਸਾਥੀ, ਫਰੰਦੀਪੁਰੀਏ ਗੋਪੀ ਦਾ ਸਾਥੀ, ਸ਼ਿਸ਼ਰੇ ਵਾਲੀਏ ਕੱਦੀ ਦਾ ਸਾਥੀ। ਅੱਜ ਕਹਿੰਦੇ ਗਿੱਲ ਪਿੰਡ ਦੇ ਵਿੱਚ ਮਾਨਿਆ ਸਨਮਾਨਿਆ ਜਾ ਰਿਹਾ ਸਗਰਾਜ ਦਸ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ। ਵੱਡੇ ਪੱਧਰ ਤੇ ਵੱਡਾ ਧੰਨਵਾਦ ਕਰਦੇ। ਸੋਹਣਿਆ ਡੱਗੋ ਵਾਲਾ ਲੱਗ ਗਿਆ ਅੱਜ, ਭੂਆ ਪਿੰਡ ਖੇਡ ਰਿਹਾ।
ਆਹ ਡੱਗੋ ਵਾਲੀ, ਡੱਗੋ ਵਾਲਾ ਕਹਿੰਦੇ ਲੱਗ ਗਿਆ ਫਰੀਦਕੋਟੀਆ। ਸੰਤੂ ਨਾਲ ਜੁੰਡੀ ਦੀ ਯਾਰੀ ਹੈ, ਪੈਂਦੀ ਰੇਡ ਲੱਗਦਾ ਜ਼ੋਰ, ਇਹ ਪਲਟਾ ਪਲਟਾ ਮਾਰਦਾ, ਇਹ ਮੂਧੇ ਮਾਰਦਾ। ਆਓ ਸਾਹਮਣੇ ਵੱਡਾ ਸਟਾਰ ਕਿ ਛੇ ਫੁੱਟ ਦੇ ਕਰੀਬ ਯਾਰੋ ਗੱਭਰੂ ਦਾ ਕੱਦ, ਰੇਡਰਾਂ ਨੂੰ ਸਿੱਟਦਾ ਏ ਕਹਿੰਦੇ ਲੱਦ ਲੱਦ। ਜ਼ਿਲ੍ਹੇ ਫਰੀਦਕੋਟ ਨੂੰ ਇਹਦੇ ਉੱਤੇ ਮਾਣ, ਡੱਗੋ ਰਮਾਣੇ ਪਿੰਡ ਦੀ ਸ਼ਰਨਾ ਬਣਿਆ ਇਸ਼ਾਨ।
ਉਧਰ ਕਹਿੰਦੇ ਸ਼ਰਨਾ ਡੱਗੋ ਰਮਾਣੇ ਵਾਲਾ ਲੋਹਾਰੇ ਵਿੱਚੋਂ ਸਵਰਾਜ ਜਿੱਤ ਵੱਡੇ ਰੁਤਬੇ ਪ੍ਰਾਪਤ ਕੀਤੇ ਆ। ਕੋਟਲਾ ਕਹਿੰਦੇ ਭੜੀ ਤੇ ਰਾਜੂ ਦੀਆਂ ਦੁਨੀਆ ਵਿੱਚ ਗੱਲਾਂ ਹੋ ਗਈਆਂ। ਬਹੱਤਰ ਦੇ ਫਾਈਨਲ ਦੀਆਂ ਟੀਮਾਂ ਕਿਹੜੇ ਪਾਸੇ ਨੇ? ਆ ਗਏ ਨੇ ਗਰਾਊਂਡ ਦੇ ਵਿੱਚ। ਮੌਣਿਆ ਇਹਦਾ ਭੱਜੇ ਆਉਣਗੇ ਜਦੋਂ ਕਮੇਟੀ ਇੱਕ ਰੂਲ ਵਧੀਆ ਪੇਸ਼ ਕਰਦੀ ਹੈ, ਸਮੇਂ 'ਚ ਮੇਲਾ ਹੋਵੇ, ਸੀਮਤ ਟੀਮਾਂ ਹੋਣ ਤੇ ਖਿਡਾਰੀ ਦਾ ਫਿਰ ਸੋਨੀ ਆਪੇ ਹੀ ਭੱਜੇ ਆਉਂਦੇ ਆ।
ਇਹ
ਆ ਖੜੇ ਆ ਰੌਂਤੇ ਵਾਲੇ, ਆ ਖੜੇ ਆ ਨੱਥੂ ਵਾਲੇ, ਗਰਬੀ ਵਾਲੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਲਓ ਮਾੜੀ ਵਾਲਾ ਲੱਖਾ ਲਾ ਤਕੜਾ ਜਫਾ ਬੱਲੇ ਬੱਲੇ ਕਰਾ ਗਿਆ। ਇਸ ਸਾਲ ਯੂਰਪ ਵੀ ਤਕੜਾ ਖੇਡਿਆ। ਲਓ ਬਬਰੇ ਨੇ ਕਬੱਡੀ ਪਾਤੀ ਹੈ, ਬਬਰਾ ਠੀਕਰੀ ਵਾਲੀ ਹੈ, ਜਵਾਨੀ ਮੁੜਕੋ ਮੁੜਕੀ ਹੋਈ ਪਈ ਹੈ। ਕੇਸਾ ਧਾਰੀ ਗੱਭਰੂ, ਸਿਰ ਦੇ ਉੱਪਰ ਜੂੜਾ ਉੱਪਰ ਬੰਨਿਆ ਚਿੱਟੇ ਰੰਗ ਦਾ ਰੁਮਾਲ, ਮੁੰਡਾ ਬੜਾ ਸੋਹਣਾ ਲੱਗਦਾ। ਆਓ ਕਾਲਾ ਮਾਲੇ ਵਾਲਾ ਤੇ ਕਬੱਡੀ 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 ਕਬੱਡੀ, ਇੱਕ ਵਾਰੀ ਕਾਲੇ ਨੇ ਵੀ ਤਾੜੀਆਂ ਮਾਰਿਓ। ਇਹ ਤੇ ਲੱਖਾ ਮਾੜੀ ਵਾਲਾ ਕਹਿੰਦੇ ਇੱਕੋ ਟੀਮ ਨੇ ਯੂਰਪ ਖੇਡੇ, ਟੀਮ ਬਣੀ ਸੀਗੀ ਸਵਿਟਜ਼ਰਲੈਂਡ ਦੀ ਤੇ ਮੁੰਡਿਆਂ ਨੇ ਟੌਪ ਦੇ ਜੱਫੇ ਲਾਏ ਐ। ਕਾਲੇ ਤੇ ਲੱਖੇ ਦੀ ਜੋੜੀ ਨੇ ਆਹ ਯੂਰਪ ਦੇ ਮੈਦਾਨਾਂ 'ਚ ਸਿਰਾ ਕਰਨ ਵਾਲੀ ਗੱਲ ਕੀਤੀ ਹੈ। ਆਓ ਸਾਹਮਣੇ ਅਗਲੀ ਰੇਡ, ਨੰਨੂ ਆ ਗਿਆ ਬਾਘੇ ਪੁਰਾਣੇ ਵਾਲਾ।
ਨੰਨੂ ਕਹਿੰਦੇ ਬਾਘੇ ਪੁਰਾਣੇ ਵਾਲਾ ਕਬੱਡੀ ਪਾ ਰਿਹਾ ਹੈ। ਮਿਹਨਤਾਂ ਕਰਕੇ ਮੰਜ਼ਿਲਾਂ ਮਿਲਦੀਆਂ ਮੇਰੇ ਮਿੱਤਰੋ, ਉਸਤਾਦ ਧਾਰਨੇ ਪੈਂਦੇ ਆ ਮਾਲਿਆ, ਫਿਰ ਦੁਨੀਆ 'ਚ ਧੰਨ ਧੰਨ ਹੁੰਦੀ ਹੈ ਕਿ ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਆਹ ਟੱਕਰ ਵੇਖਣ ਵਾਲੀ ਹੈ, ਆਹ ਟੱਕਰ ਵੇਖਣ ਵਾਲੀ ਹੈ, ਆਹ ਟੱਕਰ ਬਾਓ ਮਾੜੀ ਵਾਲਿਆ ਕਿ ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ।
ਤੇ ਵੇਖ ਲੜਕਰੇ ਪੈਂਦੇ ਆਓ ਮਿੱਤਰਾਂ ਦੇ ਕੱਪ ਦੇ ਉੱਤੇ।
ਲੈ ਦਿਲਬਾਗ ਸਰਜੀਤ ਦੇ ਪਿੰਡ ਦਾ ਇਹ ਕਹਿੰਦੇ ਹੁੰਦੇ ਵੀ ਪ੍ਰਸਿੱਧ ਕਬੱਡੀ ਖਿਡਾਰੀ ਸਰਜੀਤ ਨੇ, ਬਿੰਦਰ ਨੇ, ਸੈਦੋ ਵਾਲੀਏ ਨੇ ਤਕੜੀ ਕਬੱਡੀ ਖੇਡੀ ਹੈ। ਅਮਰੀਕ ਬੜਾਏ ਤੇ ਕਹਿੰਦੇ ਸੁੱਖੀ ਬੈਂਸ ਨੇ, ਕੁਲਦੀਪ ਉਹਨਾਂ ਨੇ ਮੇਲੇ ਕਰਵਾ ਕਰਾ ਐਨ ਕਹਿੰਦੇ ਸਤਕਰਨ ਖੋਸੇ ਉਹਨਾਂ ਨੇ ਉਸ ਪਿੰਡ ਦੀ ਚਰਚਾ ਵਰਲਡ ਦੇ ਵਿੱਚ ਕਰਵਾਤੀ ਹੈ। ਦਾਰੇਪੁਰੀਏ ਨੇ ਇਸ ਵੇਲੇ ਗੱਲ ਸਿਰੇ ਲਾਤੀ ਹੈ, ਸਿਰੇ ਲਾਤੀ ਹੈ। ਆਓ ਗੱਲਾਂ ਦੇ ਵਿੱਚ ਹੱਲਾ ਗੁੱਲਾ।
ਨਜ਼ਾਰਾ
ਬੱਲੇ ਬੱਲੇ ਹੋ ਗਈ ਮਿੱਤਰੋ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਹਾਜੀ ਏ ਗੱਭਰੂਆ।
ਦਾਰਾਪੁਰੀਏ ਨੇ ਸਿਰਾ ਕਰਾਤਾ ਮੇਰੇ ਵੀਰੋ। ਦਾਰਾਪੁਰੀਏ ਜੀ ਵਾਲੇ ਨੂੰ ਪਿਆਰ ਕਰ ਰਹੇ, ਇੱਕ ਵਾਰੀ ਤਾੜੀਆਂ ਜ਼ੋਰਦਾਰ
ਤਾੜੀਆਂ ਵੱਜਦੀਆਂ। ਹਰਿੰਦਰ ਹਣੀ ਇਟਲੀ ਵਾਲਾ ਆਖਦਾ ਵੀ ਜਿਹੜਾ ਦਬੁਰਜੀ ਵਾਲੇ ਨੂੰ ਲਾਊ ਜੱਫੇ, ਆਪਾਂ ਵੱਡੇ ਮਾਇਆ ਵੱਡੀ ਮਾਇਆ।
ਹੇ ਹੇ ਹੇ
ਏ ਪਰ ਕਲਿਆਣਾ ਵਾਲਾ ਮਨਦੀਪ
ਜਾਫੀ ਹੈ ਸਿਆਣਾ, ਪਿੰਡ ਕਲਿਆਣਾ, ਨਾਮ ਨਿੱਕੂ ਹੈ। ਆਓ ਵੇਖਦਾ ਵੀ ਇਸ ਵੇਲੇ ਨਿੱਕੂ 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 ਨਿੱਕੂ। ਆਓ ਵੇਖਦਾ ਵੀ ਇਸ ਵੇਲੇ ਕਲਿਆਣਾ ਵਾਲੇ ਨਿੱਕੂ ਨੇ ਦੀਪ ਨੂੰ ਜੱਫਾ ਲਾ ਕੇ ਸਿਰਾ ਕਰਾਉਣ ਵਾਲੀ ਗੱਲ ਕਰਾ ਦਿੱਤੀ ਹੈ। ਤਾਇਆ ਰਾਂਝਾ ਕਬੱਡੀ ਕਲੱਬ ਕਲਿਆਣ ਸੁੱਖਾ ਹੈ, ਕਪਤਾਨ ਅਮਰੀਕਾ ਰਹਿੰਦਾ ਹੈ, ਬਲਕਰਨ ਤਗੜਾ ਖਿਡਾ- ਬੜਾ ਸਤਿਕਾਰਯੋਗ ਵੀਰ ਹੈ ਬਾਈ ਬੂਟਾ ਅਮਰੀਆਣਾ। ਕਹਿੰਦਾ ਵੀ ਪਹਿਲਾ ਜਿਹੜਾ ਸੈਮੀਫਾਈਨਲ ਹੈ ਉਹ ਖੇਡਿਆ ਜਾਣਾ ਹੈ ਕਾਲੇ ਕਿਤੇ ਜੋ ਕਲਿਆਣ ਸੁੱਖੇ ਦਾ ਮੈਚ ਚੱਲ ਰਿਹਾ ਹੈ, ਇਹਨਾਂ ਚੋਂ ਜੇਤੂ ਖਡੂਰ ਸਾਹਿਬ ਨਾਲ ਖੇਡੂ। ਮਾੜੀ ਦਾ ਮੈਚ ਸੁਰ ਸਿੰਘ ਤੇ ਬਾਘੇ ਪੁਰਾਣੇ ਚੋਂ ਜੇਤੂ ਨਾ ਹੋਵੇਗਾ। ਬਾਈ ਬੂਟੇ ਉਮਰੀਆਣੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਨਿਊਜ਼ੀਲੈਂਡ ਦੀ ਧਰਤੀ ਤੇ ਉੱਨੀ ਤਰੀਕ ਨੂੰ ਕਹਿੰਦੇ ਰੌਣਕਾਂ ਲੱਗਣਗੀਆਂ ਟੀ ਪੋਕੀ ਦੇ ਵਿੱਚ, ਰਾਮੋਲੀਏ ਜੱਗੀ ਦੇ ਸੱਦੇ ਤੇ, ਗੁਰਪ੍ਰੀਤ ਬਘੇਲੇ ਵਾਲੇ ਦੇ ਸੱਦੇ ਤੇ ਬਾਈ ਬੂਟਾ ਉਮਰੀਆਣਾ ਵੀ ਕਹਿੰਦੇ ਐਨ ਨਿਊਜ਼ੀਲੈਂਡ ਦੇ ਵਿੱਚ ਬੱਲੇ ਬੱਲੇ ਕਰਵਾਵੇਗਾ। ਸਾਹਮਣੇ ਜੱਗੂ ਸੈਦੋ ਵਾਲੀ ਕਬੱਡੀ ਪਾ ਰਿਹਾ।
ਲੱਖਾ ਅਮਰੀਕਾ ਤੇ ਬੇਅੰਤ ਨੱਥੋ ਕੇ ਜਿੰਨੇ ਜੱਫੇ ਕਾਲੇ ਕਿਆਂ ਵਾਲੇ ਲਾਉਣਗੇ, ਹਰ ਇੱਕ ਕਹਿੰਦੇ ਜੱਫੇ ਦੇ ਉੱਪਰ ਪੰਜ ਪੰਜ ਸੌ ਰੁਪਏ ਦੇ ਮਾਨ ਪਿਆਰ ਪੁੱਜਦੇ ਕੀਤੇ ਜਾਣਗੇ। ਇੰਦਰ ਤਲਵੰਡੀ ਰਾਏ ਤੇ ਸੈਦੋ ਵਾਲੀਏ ਜੱਗੂ ਦੇ ਦਰਮਿਆਨ ਟੱਕਰ। ਗਿੱਲ ਪਿੰਡ ਦਾ ਕਬੱਡੀ ਕੱਪ ਵੇਖੋ ਹੁੰਦੀ ਅੱਤ।
ਸਰਾ ਸਰਾ
ਇੰਦਰ ਛਾਇਆ ਹੋਇਆ, ਗਿੱਲਾਂ ਦੇ ਵਿੱਚ ਆਇਆ ਹੋਇਆ।
ਸਰਾ ਬੱਲੇ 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 ਬੱਲੇ।
ਏ ਖੜਕਾ ਦੜਕਾ ਖੜਕਾ ਦੜਕਾ, ਟੱਕਰ ਟੱਕਰ ਟੱਕਰ। ਆਓ ਜਸਮੇਲ ਸਿੰਘ ਜੀ ਬਰਾੜ ਬਾਘੇ ਪੁਰਾਣੇ ਵਾਲੇ, ਉਹਨਾਂ ਵੱਲੋਂ ਪੰਜ ਸੌ, ਉਹਨਾਂ ਵੱਲੋਂ ਪੰਜ ਸੌ।
ਬਾਹਾਂ ਖਿਲਾਰਦਾ ਰੇਡਰ, ਖਰੇ ਖਰੇ ਠਾਰਦਾ। ਆਓ ਸਾਹਮਣੇ ਇਸ ਵੇਲੇ ਦੀਪ ਦਬੁਰਜੀ ਵਾਲਾ ਹੈ। ਕਬੱਡੀ ਕਬੱਡੀ ਕਬੱਡੀ। ਆਓ ਪੈ ਗਈ ਪੁੱਠੀ, ਦਿਲੋਂ ਮਾਰ ਕੇ ਜਾਨ ਥੱਲਣੇ ਪੈਂਦੇ ਨੇ ਤੂਫਾਨ। ਲੱਤਾਂ ਵਿੱਚ ਵੜ ਕੇ ਗਿੱਟਾ ਫੜ ਕੇ ਪੁੱਠੀ ਪਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਮੰਨਦੀ, ਖੇਡ ਦਿਖਾਉਣੀ ਪੈਂਦੀ ਏ। ਇਹਨੂੰ ਪਹਾੜੀਆ ਕਹਿੰਦੇ ਐ ਤੇ ਪਹਾੜੀਆ ਕਿਉਂ ਗਿੱਲਾਂ ਦੇ ਮੇਲੇ ਤੇ। ਭਾਈ ਜੇ ਟੂਰਨਾਮੈਂਟ ਵਧੀਆ ਲੱਗਿਆ ਇੱਕ ਵਾਰੀ ਕਮੇਟੀ ਦੇ ਨਾਂ ਤੇ ਫੇਰ ਤਾੜੀਆਂ ਮਾਰ ਦਿਓ।
ਹਨੀ ਹਨੀ ਸਾਡਾ ਆਲਮ ਵਾਲਾ ਇਟਲੀ, ਹਨੀ ਆਲਮ ਵਾਲਾ ਇਟਲੀ, ਵੱਡੇ ਮਾਣ ਪਿਆਰ ਵੀਰ ਦੇ ਵੱਲੋਂ। ਉਧਰਲੇ ਪਾਸੇ ਹੈਪੀ ਠੇਕੇਦਾਰ, ਮਾਨਾ ਠੇਕੇਦਾਰ, ਮਾਨਕ ਠੇਕੇਦਾਰ, ਸਾਬੀ ਠੇਕੇਦਾਰ ਤੇ ਪ੍ਰਦੀਪ ਠੇਕੇਦਾਰ ਵੱਲੋਂ ਹੈਰੀ ਦਾਰਾਪੁਰ ਲਈ ਪੰਜ ਸੌ। ਪਰ ਉਧਰ ਵੇਖੋ ਦਬੁਰਜੀ ਵਾਲਾ, ਦਬੁਰਜੀ ਵਾਲਾ, ਮੈਨੂੰ ਲੱਗਦਾ ਵੀ ਹੁਣ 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 ਬਿੱਲਿਆ ਹੁਣ ਮੁਸ਼ਕਲ ਹੈ। ਲੈ ਵੀ ਲੋਪੋ ਵਾਲਿਆ ਹੁਣ ਤੇ
ਇਹ ਬਿੱਲਾ ਹੈ ਢੋਡਿਆਂ ਨਾਲ ਹੈ, ਕਾਰਜ ਵਿਰਕ ਨਾਲ ਯਾਰੀ ਹੈ ਦੀ, ਕਾਰਜ ਵਿਰਕ ਦੇ ਨਾਲ। ਲੈ ਵੀ ਬਿੱਲਿਆ, ਵਿਰਕ ਨੂੰ ਵੀ ਬੜਾ ਮਿਸ ਕਰੀਦਾ। ਜਦ ਵਿਰਕ ਆ ਜਾਂਦਾ ਸੀਗਾ ਸਰੀ ਘਰੇ ਤੇ ਰੌਣਕਾਂ ਵੱਖਰੀਆਂ ਹੀ ਲਾ ਜਾਂਦਾ ਸੀਗਾ। ਉਹ ਵੀ ਰੇਡ ਮੁੰਡਿਓ, ਰੇਡ ਰੇਡ ਪਾਉਣੀ ਪੈਣੀ ਹੈ, ਰੇਡ ਪਾਉਣੀ ਪੈਣੀ ਹੈ।
ਗੁਰਪ੍ਰੀਤ ਵਰੇ ਸਾਹਿਬ ਦੀਆਂ ਜਿੰਨੀਆਂ ਰੇਡਾਂ, ਜਿੰਨੇ ਨੰਬਰ ਲੈ ਕੇ ਆਉਂਦਾ ਦੀਪ ਯੂਕੇ ਵਰੇ ਸਾਹਿਬ ਵੱਲੋਂ ਤੇ ਹਰਦੀਪ ਲੋਪੋ ਵੱਲੋਂ ਹਰ ਇੱਕ ਪੁਆਇੰਟ ਦਾ ਦੋ ਸੌ ਰੁਪਇਆ ਦਿੱਤਾ ਜਾਵੇਗਾ। ਰੇਡ ਪੈਂਦੀ ਹੋਈ ਅਮਨਵੀਰ ਕਰਦੇ ਗੱਲ ਪੈਂਦੀ ਹੋਈ ਕਬੱਡੀ।
ਸੈਦੋ ਵਾਲੀ ਆ ਕਬੱਡੀ ਪਾ ਰਿਹਾ ਜੱਗੂ ਸੈਦੋ ਵਾਲੀ ਹੈ ਕਬੱਡੀ ਕਪੂਰਥਲੀਏ ਦੀ। ਆਹ ਦੇਬੇ ਪੰਡਾਲ ਦੇ ਇਲਾਕੇ ਦਾ ਮੁੰਡਾ ਹੈ। ਔਰ ਸਾਹਮਣੇ ਪਈ ਹੋ ਰੇਡ, ਚਾਰ ਜਾਫੀਆਂ ਵਿੱਚੋਂ ਦਾਰਾਪੁਰੀ ਹੈ। ਆਹ ਮਨਿੰਦਰ ਪੁਲਸੀ ਦਾ ਚੰਡਿਆ ਹੋਇਆ ਹੈ। ਆਹ ਨੌਜਵਾਨ ਇੰਦਰ ਹੈ, ਰਾਏਕੋਟ ਦਾ ਇਲਾਕਾ ਹੈ, ਮੰਨਿਆ ਪਰਮੰਨਿਆ ਜਾਫੀ ਹੈ। ਆਹ ਵੇਖਦਾ ਵੀ ਇਸ ਵੇਲੇ ਖੇਡਿਆ ਬਲਜਿੰਦਰੇ ਭਿੰਡਰ ਲਈ, ਕੋਚ ਪੱਤੋ ਲਈ, ਸੀਤੇ ਮੱਲੇ ਲਈ, ਦਰਸ਼ੀ ਕੌਂਕੇ ਵਾਲੇ ਲਈ, ਕੱਥੂ ਹੋਣਾ ਲਈ, ਹੇਜ ਕਬੱਡੀ ਕਲੱਬ ਲਈ ਸਿਰਾ ਕਰਾਇਆ ਮੁੰਡੇ ਨੇ, ਇੰਦਰ ਤਲਵੰਡੀ ਵਾਲੇ ਨੇ।
ਤਲਵੰਡੀ
ਆਓ ਵੇਖ ਨਜ਼ਾਰਾ ਲਿਆਇਆ ਇੰਦਰ ਤਲਵੰਡੀ ਵਾਲੇ ਨੇ। ਵੇਖ ਗੱਜਣ ਵਾਲੀ ਆ, ਬੜੀਆਂ ਫੇਰ ਮਾਰ ਦਿਓ।
ਦੁਨੀਆ ਦੁਨੀਆ ਖੁਸ਼ ਹੈ ਲੋਪੋ ਵਾਲਿਆ, ਆ ਦੁਨੀਆ ਖੁਸ਼ ਹੈ। ਲੋਕ ਨਜ਼ਾਰੇ ਲੈਣ ਆਏ ਆ, ਲੋਕ ਨਜ਼ਾਰੇ ਲਈ ਜਾਂਦੇ ਆ, ਆ ਲੋਕ ਨਜ਼ਾਰੇ ਲੈਣ ਆਏ ਆ, ਲੋਕ ਨਜ਼ਾਰੇ ਲਈ ਜਾਂਦੇ ਆ। ਆਲਮਗੀਰੀਆ ਪਰ ਦਾਰਾਪੁਰ, ਦਾਰਾਪੁਰ ਵਾਲਾ ਹੈਰੀ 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 ਹੈਰੀ, ਮੈਨੂੰ ਲੱਗਦਾ ਵੀ ਹੁਣ ਹੁਣ ਹੁਣ
ਚੱਕੇ
ਮੁਸ਼ਕਲ। ਵਾਹ ਓਏ ਦਾਰਾਪੁਰ ਵਾਲਿਆ,
ਵਾਹ ਓਏ ਨੌਜਵਾਨ।
ਪਰ ਮੋਹਣਿਆ ਵੇਖ ਵੱਡੇ ਬਾਈ, ਮੈਚ ਦਾ ਨਜ਼ਾਰਾ ਵੱਜਿਆ ਪਿਆ, ਦੁਨੀਆ ਦੀਆਂ ਨਿਗਾਹਾਂ ਆ ਮੈਚ ਤੇ ਟਿਕੀਆਂ ਹੋਈਆਂ। ਇਹ ਕੱਟ ਕੱਟ ਕੇ ਪੈ ਜਾਣਾ, ਕੱਟ ਕੱਟ ਕੇ ਪੈ ਜਾਣਾ। ਆਓ ਆਲਮਗੀਰ ਵਾਲਾ ਏ ਰੇਡ ਪਾਉਣ ਫੇਰ ਆ ਗਿਆ।
ਭਿੜ ਗਏ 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 ਭਿੜ ਗਏ,
ਲੁਧਿਆਣਾ ਲੁਧਿਆਣਾ ਲੁਧਿਆਣਾ
ਛਿੜ ਗਏ, ਭਿੜ ਗਏ ਭਿੜ ਗਏ, ਲਲਕਾਰੇ ਛਿੜ ਗਏ। ਤਲਵੰਡੀ ਰਾਏ ਰੇਡਰ ਵੱਡੇ ਵੱਡੇ ਢਾਏ, ਆਹ ਰਿਕਾਰਡ ਇੰਦਰ ਨੇ ਬਣਾਏ, ਦਾ ਪੇਤ ਕਹਿੰਦੇ ਪੁਲਸੀਏ ਨੇ ਸਗਾਏ। ਇੰਦਰ ਨੇ ਅੱਜ ਗਿੱਲਾਂ 'ਚ ਪੂਰੇ ਭੰਗੜੇ ਪਾਏ, ਇੰਦਰ ਨੇ ਅੱਜ ਗਿੱਲਾਂ 'ਚ ਪੂਰੇ ਭੰਗੜੇ ਪਾਏ।
ਵੇਖ